ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮਿਲਾਂਗੀ ਬਾਹਾਂ ਪਸਾਰ ਸਤਿਗੁਰੂ ਆਪਣੇ ਨੂੰ, ਮਿਲਾਂਗੀ ਬਾਹਾਂ ਪਸਾਰ ਸਤਿਗੁਰੂ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ, ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ, ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ, ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਹਰਨੀ ਹੋਵਾਂ ਬਨ ਵਸਾਂ, ਹਰਨੀ ਹੋਵਾਂ ਬਨ ਵਸਾਂ।
ਹਰਨੀ ਹੋਵਾਂ ਬਨ ਵਸਾਂ, ਹਰਨੀ ਹੋਵਾਂ ਵਨ ਵਸਾਂ।
ਹਰਨੀ ਹੋਵਾਂ ਬਨ ਵਸਾਂ, ਹਰਨੀ ਹੋਵਾਂ ਬਨ ਵਸਾਂ।
ਹਰਨੀ ਹੋਵਾਂ ਵਨ ਵਸਾਂ, ਹਰਨੀ ਹੋਵਾਂ ਵਨ ਵਸਾਂ।
ਕੰਦ ਮੂਲ ਚੁਨ ਖਾਉ ਸਤਿਗੁਰੂ ਆਪਣੇ ਨੂੰ, ਮਿਲਾਂਗੀ ਬਾਹਾਂ
ਬਾਹਾਂ ਪਸਾਰ ਸਤਿਗੁਰ ਆਪਣੇ ਨੂੰ, ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਗੁਰ ਪ੍ਰਸਾਦਿ ਮੇਰਾ ਸਾਹੋ ਮਿਲੇ, ਗੁਰ ਪ੍ਰਸਾਦਿ ਮੇਰਾ ਸਾਹੋ ਮਿਲੇ।
ਗੁਰ ਪ੍ਰਸਾਦਿ ਮੇਰਾ ਸੋਹ ਮਿਲੇ, ਗੁਰ ਪ੍ਰਸਾਦਿ ਮੇਰਾ ਸੋਹ ਮਿਲੇ।
ਗੁਰ ਪ੍ਰਸਾਦਿ ਮੇਰਾ ਸੋਹ ਮਿਲੇ, ਗੁਰ ਪ੍ਰਸਾਦਿ ਮੇਰਾ ਸੋਹ ਮਿਲੇ।
ਗੁਰ ਪ੍ਰਸਾਦਿ ਮੇਰਾ ਸੋਹ ਮਿਲੇ, ਗੁਰ ਪ੍ਰਸਾਦਿ ਮੇਰਾ ਸੋਹ ਮਿਲੇ।
ਵਾਰ ਵਾਰ ਹਉ ਜਾਉ ਸਤਿਗੁਰ ਆਪਣੇ ਨੂੰ, ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ, ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮੈਂ ਬਣਜਾਰਨ ਰਾਮ ਕੀ, ਮੈਂ ਬਣਜਾਰਨ ਰਾਮ ਕੀ।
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 ਤੇਰਾ ਨਾਮ ਵਖਰਿਆ ਪਾਰ ਸਤਿਗੁਰ ਆਪਣੇ ਨੂੰ, ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ
ਸਤਿਗੁਰ ਆਪਣੇ ਨੂੰ,
ਕੋਕਲ ਹੋਵਾਂ ਅੰਬ ਬਸਾਂ, ਕੋਕਲ ਹੋਵਾਂ ਅੰਬ ਬਸਾਂ।
ਕੋਕਲ ਹੋਵਾਂ ਅੰਬ ਵਸਾਂ, ਕੋਕਲ ਹੋਵਾਂ ਅੰਬ ਵਸਾਂ।
ਕੋਕਲ ਹੋਵਾਂ ਅੰਬ ਵਸਾਂ, ਕੋਕਲ ਹੋਵਾਂ ਅੰਬ ਬਸਾਂ।
ਕੋਕਲ ਹੋਵਾਂ ਅੰਬ ਵਸਾਂ, ਕੋਕਲ ਹੋਵਾਂ ਅੰਬ ਵਸਾਂ।
ਸਹਿਜ ਸ਼ਬਦ ਵਿਚਾਰ ਸਤਿਗੁਰ ਆਪਣੇ ਨੂੰ ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ। ਮਿਲਾਂਗੀ
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਸਹਿਜ ਸੁਭਾਇ ਮੇਰਾ ਸਾਹੋ ਮਿਲੇ, ਸਹਿਜ ਸੁਭਾਇ ਮੇਰਾ ਸਾਹੋ ਮਿਲੇ।
ਸਹਿਜ ਸੁਭਾਇ ਮੇਰਾ ਸਹੋ ਮਿਲੇ, ਸਹਿਜ ਸੁਭਾਇ ਮੇਰਾ ਸਹੋ ਮਿਲੇ।
ਸਹਿਜ ਸੁਭਾਇ ਮੇਰਾ ਸਾਹੋ ਮਿਲੇ, ਸਹਿਜ ਸੁਭਾਇ ਮੇਰਾ ਸਾਹੋ ਮਿਲੇ।
ਸਹਿਜ ਸੁਭਾਇ ਮੇਰਾ ਸਹੋ ਮਿਲੇ, ਸਹਿਜ ਸੁਭਾਇ ਮੇਰਾ ਸਹੋ ਮਿਲੇ।
ਦਰਸ਼ਨ ਰੂਪ ਅਪਾਰ ਸਤਿਗੁਰ ਆਪਣੇ ਨੂੰ ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ। ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਛਲੀ ਹੋਵਾਂ ਜਲ ਬਸਾਂ, ਮਛਲੀ ਹੋਵਾਂ ਜਲ ਬਸਾਂ।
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 ਜੀ ਜੰਤ ਸਭ ਸਾਰ ਸਤਿਗੁਰ ਆਪਣੇ ਨੂੰ ਮਿਲਾਂਗੇ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ। ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਔਰ ਵਾਰ ਮੇਰਾ ਸਾਹੋ ਵਸੇ, ਔਰ ਵਾਰ ਮੇਰਾ ਸਾਹੋ ਵਸੇ।
ਔਰ ਵਾਰ ਮੇਰਾ ਸਹੋ ਵਸੇ, ਔਰ ਵਾਰ ਮੇਰਾ ਸਹੋ ਵਸੇ।
ਔਰ ਵਾਰ ਮੇਰਾ ਸਾਹੋ ਵਸੇ, ਔਰ ਵਾਰ ਮੇਰਾ ਸਾਹੋ ਵਸੇ।
ਔਰ ਵਾਰ ਮੇਰਾ ਸਹੋ ਵਸੇ, ਔਰ ਵਾਰ ਮੇਰਾ ਸਾਹੋ ਵਸੇ।
ਹਉ ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ। ਹਉ ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ। ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਨਾਗਿਨ ਹੋਵਾਂ ਤਾਰ ਵਸਾਂ, ਨਾਗਿਨ ਹੋਵਾਂ ਤਾਰ ਵਸਾਂ।
ਨਾਗਿਨ ਹੋਵਾਂ ਤਾਰ ਵਸਾ, ਨਾਗਿਨ ਹੋਵਾਂ ਤਾਰ ਵਸਾ।
ਨਾਗਿਨ ਹੋਵਾਂ ਤਾਰ ਵਸਾਂ, ਨਾਗਿਨ ਹੋਵਾਂ ਤਾਰ ਵਸਾਂ।
ਨਾਗਿਨ ਹੋਵਾਂ ਤਾਰ ਵਸਾ, ਨਾਗਿਨ ਹੋਵਾਂ ਤਾਰ ਵਸਾ।
ਸ਼ਬਦ ਵਸੇ ਪੋ ਜਾਏ ਸਤਿਗੁਰ ਆਪਣੇ ਨੂੰ। ਮਿਲਾਂਗੇ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ। ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੇ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ। ਮਿਲਾਂਗੇ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ। ਮਿਲਾਂਗੇ ਬਾਹਾਂ ਪਸਾਰ ਸਤਿਗੁਰ
ਆਪਣੇ ਨੂੰ।
ਨਾਨਕ ਸਦਾ ਸੁਹਾਗਣੀ, ਨਾਨਕ ਸਦਾ ਸੁਹਾਗਣੀ।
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 ਜਿਨ ਜੋਤੀ ਜੋਤ ਸਮਾਏ ਸਤਿਗੁਰ ਆਪਣੇ ਨੂੰ। ਮਿਲਾਂਗੇ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ।
ਮਿਲਾਂਗੀ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ। ਮਿਲਾਂਗੀ ਬਾਹਾਂ
ਪਸਾਰ ਸਤਿਗੁਰ ਆਪਣੇ ਨੂੰ। ਮਿਲਾਂਗੇ ਬਾਹਾਂ ਪਸਾਰ ਸਤਿਗੁਰ ਆਪਣੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।